ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਜਿਹੜੀ ਰੈਸਪੀ ਲੈ ਕੇ ਆਏ ਆ, ਉਹ ਕਾੜੇ ਦੀ ਆ, ਕਿਉਂਕਿ ਅੱਜ ਕੱਲ੍ਹ ਦਾ ਮੌਸਮ ਇੱਦਾਂ ਦਾ ਚੱਲ ਰਿਹਾ, ਕਿਸੇ ਨੂੰ ਖਾਂਸੀ, ਬੁਖਾਰ, ਜ਼ੁਕਾਮ ਆਮ ਹੋਏ ਪਏ ਆ। ਆਪਾਂ ਉਹਦੇ ਲਈ ਘਰੇਲੂ ਨੁਕਤਾ ਲੈ ਕੇ ਆਏ ਆ, ਠੀਕ ਆ ਜੀ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਲਿਆ ਬਦਕਸ਼ਾ, ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਥੋੜ੍ਹਾ ਜਿਹਾ ਮੁਨੱਕਾ, ਤੇ ਆਪਾਂ ਇੱਕ ਗੁਲਾਬ ਲਿਆ, ਠੀਕ ਆ ਜੀ। ਤੁਸੀਂ ਚਾਹੋ ਤਾਂ ਲਾਲ ਗੁਲਾਬ ਵੀ ਲੈ ਸਕਦੇ ਹੋ। ਇੱਕ ਮਲੱਠੀ ਹੈ ਤੇ ਮਿੱਠੀ ਸੌਂਫ ਤੇ ਇੱਕ ਵੱਡੀ ਇਲਾਇਚੀ। ਤੇ ਕਾੜੇ ਵਿੱਚ ਪਾਉਣ ਲਈ ਥੋੜ੍ਹਾ ਜਿਹਾ ਆਪਾਂ ਗੁੜ ਯੂਜ਼ ਕਰਾਂਗੇ, ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਆਪਣੇ ਸਾਰੇ ਸਮਾਨ ਨੂੰ ਨਾ ਗ੍ਰਾਈਂਡਰ ਵਿੱਚ ਪੀਸਾਂਗੇ। ਹਾਂਜੀ, ਆਪਣਾ ਜਿਹੜਾ ਕਾੜੇ ਦਾ ਸਮਾਨ ਆ, ਦੇਖੋ ਸਾਰਾ ਆਪਾਂ ਹਲਕਾ ਦਰਦਰਾ ਕਰ ਲਿਆ। ਆਪਾਂ ਨੂੰ ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਇਸ ਤਰ੍ਹਾਂ ਦਾ ਰੱਖਿਆ ਹੋਇਆ ਦੇਖੋ, ਠੀਕ ਆ ਜੀ। ਤੁਸੀਂ ਵੀ ਇਸ ਤਰ੍ਹਾਂ ਦਾ ਕਰਨਾ। ਤੁਸੀਂ ਚਾਹੋ ਤਾਂ ਮਿਕਸੀ ਵਿੱਚ ਵੀ ਕਰ ਸਕਦੇ ਹੋ ਜਾਂ ਉਖਲੀ ਵਿੱਚ ਵੀ ਇਹਨੂੰ ਪੀਸ ਸਕਦੇ ਹੋ ਇਸ ਤਰ੍ਹਾਂ ਹਲਕਾ ਦਰਦਰਾ। ਤੇ ਉਹ ਆਪਾਂ ਇੱਕ ਵੱਡਾ ਗਿਲਾਸ ਪਾਣੀ ਦਾ ਲਿਆ ਆ, ਠੀਕ ਆ ਜੀ। ਹਾਂਜੀ, ਆਪਣਾ ਇਹ ਜਿਹੜਾ ਪਾਣੀ ਆ ਕਮ ਸੇ ਕਮ ਅੱਧਾ ਕਿਲੋ ਦੇ ਕਰੀਬ ਆ, ਠੀਕ ਆ ਜੀ। ਤੇ ਆਪਣਾ ਜਿਹੜਾ ਸਾਰਾ ਮਲੱਠੀ, ਸੌਂਫ ਤੇ ਮੁਨੱਕਾ ਜੋ ਵੀ ਸਾਰਾ ਸਮਾਨ ਆ, ਆਪਾਂ ਇਹਨੂੰ ਪਾਣੀ ਵਿੱਚ ਪਾਉਣ ਲੱਗੇ ਆ। ਆਪਾਂ ਇਹ ਪਾਣੀ ਨੂੰ ਉਦੋਂ ਤੱਕ ਉਬਾਲਣਾ ਆ ਜਦੋਂ ਤੱਕ ਇਹ ਪਾਣੀ ਅੱਧਾ ਨਹੀਂ ਰਹਿ ਜਾਂਦਾ ਜੀ। ਆਪਾਂ ਇਹਨੂੰ ਸਲੋ ਫਲੇਮ ਤੇ ਰੱਖ ਕੇ ਢੱਕ ਕੇ ਰਿੱਝਣ ਲਈ ਛੱਡ ਦੇਣਾ। ਕਮ ਸੇ ਕਮ ਆਪਾਂ ਇਹਨੂੰ 15-20 ਮਿੰਟ ਲਈ ਸੇਕ ਲਵਾ ਕੇ ਫਿਰ ਬਾਅਦ ਵਿੱਚ ਚੈੱਕ ਕਰਾਂਗੇ। ਕਾੜਾ ਜਿਹੜਾ ਆਪਣਾ ਦੇਖੋ ਬਣ ਕੇ ਤਿਆਰ ਆ, ਠੀਕ ਆ ਜੀ। ਹੁਣ ਆਪਾਂ ਗੈਸ ਬੰਦ ਕੀਤਾ ਹੋਇਆ ਤੇ ਹੁਣ ਆਪਾਂ ਇਹਨੂੰ ਪੁਣ ਲਈਏ ਚੰਗੀ ਤਰ੍ਹਾਂ। ਤੁਸੀਂ ਵੀ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਇਹ ਕਾੜਾ ਜੇ ਰਾਤ ਦੇ ਟਾਈਮ ਲਓਗੇ ਤਾਂ ਤੁਹਾਨੂੰ ਜ਼ਿਆਦਾ ਅਸਰ ਕਰੂਗਾ। ਸਵੇਰ ਨੂੰ ਤੁਹਾਡਾ ਗਲਾ ਤੇ ਖਾਂਸੀ ਨੂੰ ਬਹੁਤ ਜ਼ਿਆਦਾ ਆਰਾਮ ਮਿਲਿਆ ਹੋਊਗਾ। ਇੱਕ ਵਾਰੀ ਰਾਤ ਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਹਾਂਜੀ, ਇਹ ਦੇਸੀ ਨੁਕਤਾ ਆਪਣਾ ਘਰ ਦਾ ਹੀ ਆ, ਜਿਹੜਾ ਆਪਾਂ ਨੂੰ ਕਾਫੀ ਫਰਕ ਦਊਗਾ, ਕਿਉਂਕਿ ਅੱਜ ਕੱਲ੍ਹ ਤੇਜ਼ ਦਵਾਈਆਂ ਦੇ ਨੁਕਸਾਨ ਵੀ ਜ਼ਿਆਦਾ ਹੀ ਆ। ਸੋ ਆਪਾਂ ਪਹਿਲਾਂ ਹੀ ਆਪਣੇ ਘਰ 'ਚ ਕੁਛ ਐਦਾਂ ਦਾ ਟਰਾਈ ਕਰੀਏ ਕਿ ਜਿਹੜਾ ਆਪਣੇ ਬੱਚਿਆਂ ਲਈ, ਆਪਣੇ ਲਈ, ਹਾਂਜੀ, ਆਪਣੇ ਸਾਰੀ ਫੈਮਿਲੀ ਲਈ ਇਹ ਕਾੜਾ ਵਧੀਆ ਹੋਊਗਾ। ਤੇ ਜਿਹੜਾ ਆਪਣਾ ਆਹ ਸਮਾਨ ਬਚਿਆ ਹੋਇਆ ਕਾੜੇ ਦਾ, ਜਿਹੜਾ ਆਪਾਂ ਵਿੱਚ ਪਾਇਆ ਸੀ ਸਾਰਾ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ ਹੈਗਾ। ਇਹ ਆਪਾਂ ਚਾਹ ਵਿੱਚ ਪਾ ਕੇ ਵੀ ਇਹਨੂੰ ਚਾਹ ਬਣਾ ਸਕਦੇ ਹਾਂ। ਚਾਹੇ ਆਪਾਂ ਇੱਕ ਵਾਰ ਚਾਹ ਬਣਾ ਰਹੇ, ਚਾਹੇ ਦੋ ਵਿੱਚ ਉਹਦੇ ਦੋ ਵਾਰ, ਚਾਹੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹਨੂੰ ਚਾਹ ਵਿੱਚ ਯੂਜ਼ ਕਰ ਸਕਦੇ ਹਾਂ, ਠੀਕ ਆ ਜੀ।
ਹਾਂਜੀ, ਕਾੜਾ ਸਾਡਾ ਦੇਖੋ ਬਣ ਕੇ ਤਿਆਰ ਆ। ਦੇਖੋ, ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਆ। ਠੀਕ ਆ ਜੀ, ਮੈਂ ਇਹਦੇ ਵਿੱਚ ਦੁੱਧ ਨਹੀਂ ਪਾਇਆ ਕਿਉਂਕਿ ਮੈਂ ਇਸ ਤਰ੍ਹਾਂ ਹੀ ਪੀਊਂਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦੁੱਧ ਪਾ ਕੇ ਪੀ ਸਕਦੇ ਆ। ਠੀਕ ਆ ਜੀ, ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਕਾੜੇ ਦੀ ਰੈਸਪੀ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ।